ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ।
ਚਲ ਨਾਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ।
ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ
ਨਗਰ
ਗੋਬਿੰਦ ਗੁਰੂ ਕਾ, ਨਾਮ
ਜਪਤ ਸੁਖ ਪਾਇਆ
ਰਾਮ। ਨਾਮ ਜਪਤ ਸੁਖ ਪਾਇਆ ਰਾਮ। ਨਾਮ ਸੁਖ ਪਾਇਆ, ਨਾਮ
ਜਪਤ ਜਪਤ
ਸੁਖ ਪਾਇਆ ਰਾਮ। ਨਾਮ ਸੁਖ ਪਾਇਆ।
ਜਪਤ
ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ।
ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ। ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ ਰਾਮ, ਕਰਤੈ ਆਪ ਵਸਾਇਆ ਰਾਮ, ਕਰਤੈ ਆਪ ਵਸਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਕਰਤੈ ਆਪ ਵਸਾਇਆ, ਸਰਬ ਸੁਖ ਪਾਇਆ, ਪੁੱਤ ਪਾਈ ਸਿੱਖ ਵਿਗਾਸੇ। ਕਰਤੈ ਆਪ ਵਸਾਇਆ, ਸਰਬ ਸੁਖ ਪਾਇਆ, ਪੁੱਤ ਪਾਈ ਸਿੱਖ ਵਿਗਾਸੇ, ਪੁੱਤ ਪਾਈ ਸਿੱਖ ਵਿਗਾਸੇ, ਪੁੱਤ ਪਾਈ ਸਿੱਖ ਵਿਗਾਸੇ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਨਾਮ ਜਪਤ ਸੁਖ ਪਾਇਆ।
ਰਾਮ, ਨਾਮ ਜਪਤ ਸੁਖ ਪਾਇਆ ਰਾਮ।
ਨਾਮ ਜਪਤ ਸੁਖ ਪਾਇਆ ਰਾਮ, ਨਾਮ ਜਪਤ ਸੁਖ ਪਾਇਆ ਰਾਮ।
ਨਾਮ ਜਪਤ ਸੁਖ ਪਾਇਆ ਰਾਮ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਗੁਣ ਗਾਵੇ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ।
ਗੁਣ ਗਾਵੇ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ।
ਗੁਣ ਗਾਵੇ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ, ਕਾਰਜ ਆਇਆ ਰਾਸੇ, ਕਾਰਜ ਆਇਆ ਰਾਸੇ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ।
ਪ੍ਰਭ ਆਪ ਸੁਆਮੀ ਆਪੇ ਰਾਖਾ, ਆਪ ਪਿਤਾ ਆਪ ਮਾਇਆ। ਪ੍ਰਭ ਆਪ ਸੁਆਮੀ ਆਪੇ ਰਾਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹੋ ਥਾਨ ਸੁਹਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹੋ ਥਾਨ ਸੁਹਾਇਆ, ਜਿਨ ਇਹੋ ਥਾਨ ਸੁਹਾਇਆ, ਜਿਨ ਇਹੋ ਥਾਨ ਸੁਹਾਇਆ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਨਾਮ ਜਪਤ ਸੁਖ ਪਾਇਆ ਰਾਮ, ਨਾਮ ਜਪਤ ਸੁਖ ਪਾਇਆ ਰਾਮ।
ਨਾਮ ਜਪਤ ਸੁਖ ਪਾਇਆ ਰਾਮ, ਨਾਮ ਜਪਤ ਸੁਖ ਪਾਇਆ ਰਾਮ।
ਨਾਮ ਜਪਤ ਸੁਖ ਪਾਇਆ ਰਾਮ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ
ਨਗਰ ਗੋਬਿੰਦ ਗੁਰੂ ਕਾ,
ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬ ਚੱਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ Waheguru. ਸੋ ਆਪ ਸਰਬੱਤ ਸੰਗਤਾਂ ਬੜੇ ਵਡਭਾਗੀ ਹੋ, ਜਿਨ੍ਹਾਂ ਨੇ ਹਫਤਾਵਾਰੀ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਗੁਰੂ ਚਰਨਾਂ 'ਚ ਹਾਜ਼ਰੀਆਂ ਭਰੀਆਂ ਨੇ। ਸਤਿਗੁਰੂ ਰਹਿਮਤਾਂ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਆਓ ਥੋੜ੍ਹੇ ਸਮੇਂ ਵਾਸਤੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ। ਸੋ ਇੱਕ ਗੁਰਮੁਖ ਪਿਆਰਾ ਮਹਾਂਪੁਰਸ਼ਾਂ ਦੇ ਕੋਲ ਆਇਆ ਤੇ ਆਖਣ ਲੱਗਾ ਕਿ gurbani ਪੜ੍ਹਨ ਨੂੰ ਬੜਾ ਜੀ ਕਰਦਾ ਹੈ, ਬੜਾ ਮਨ ਕਰਦਾ ਹੈ, ਪਰ ਗ੍ਰਸਤੀ ਜੀਵਨ ਹੈ, ਘਰ ਦੇ ਵਿੱਚ ਬੜੇ ਝਮੇਲੇ ਨੇ, ਘਰ ਦੇ ਵਿੱਚ ਬੜਾ ਆਉਣ ਜਾਣ ਰਹਿੰਦਾ ਹੈ ਤੇ gurbani ਪੜ੍ਹੀ ਨਹੀਂ ਜਾਂਦੀ, ਟਾਈਮ ਨਹੀਂ ਲੱਗਦਾ। ਤੇ ਮਹਾਂਪੁਰਸ਼ ਆਖਣ ਲੱਗੇ, ਕਹਿੰਦੇ ਜਦੋਂ ਬੇੜੀ ਕਿਸ਼ਤੀ ਸਮੁੰਦਰ ਦੇ ਵਿੱਚ ਹੋਵੇ ਨਾ, ਜੇਕਰ ਕਿਸ਼ਤੀ ਸਾਰੀ ਵੀ ਡੁੱਬ ਜਾਵੇ ਤੇ ਸਿਰਫ ਚਾਰ ਉਂਗਲਾਂ ਪਾਣੀ ਤੋਂ ਉੱਪਰ ਰਹਿ ਜਾਵੇ ਤੇ ਫਿਰ ਵੀ ਸਾਨੂੰ ਪਾਰ ਲਾ ਦਿੰਦੀ ਏ। ਆਪਾਂ ਦੇਖਦੇ ਨਾ ਕਈ ਵਾਰੀ ਆਪਾਂ ਬਾਹਰ ਬੀਚਾਂ 'ਤੇ ਨਹਾਉਣ ਜਾਂਦੇ ਹਾਂ ਤੇ ਉੱਥੇ ਆਪਾਂ ਕਿਸ਼ਤੀ ਕਿਰਾਏ 'ਤੇ ਕਰ ਲੈਂਦੇ ਹਾਂ। ਕਈ ਵਾਰੀ ਉਹਦੀ ਕਪੈਸਿਟੀ ਘੱਟ ਹੁੰਦੀ ਹੈ, 10 ਬੰਦੇ ਲਿਜਾਣ ਜੋਗੀ ਹੁੰਦੀ ਤਾਂ ਆਪਾਂ ਫਿਰ ਵੀ ਲੜ ਝਗੜ ਕੇ 15 ਬੰਦੇ ਵਿੱਚ ਬਹਿ ਹੀ ਜਾਂਦੇ ਹਾਂ। ਤੇ ਫਿਰ ਕੀ ਹੁੰਦਾ ਹੈ, ਕਿਸ਼ਤੀ ਸਾਰੀ ਥੱਲੇ ਪਾਣੀ ਦੇ ਵਿੱਚ ਚਲੀ ਜਾਂਦੀ ਹੈ ਤੇ ਸਿਰਫ ਚਾਰ ਕੁ ਉਂਗਲਾਂ ਦੋਨੇ ਪਾਸਿਓਂ ਕਿਸ਼ਤੀ ਪਾਣੀ ਤੋਂ ਉੱਪਰ ਰਹਿ ਜਾਂਦੀ ਹੈ ਤੇ ਫਿਰ ਵੀ ਸਾਨੂੰ ਉਹ ਪਾਰ ਜ਼ਰੂਰ ਲਾ ਦਿੰਦੀ ਹੈ, ਪਾਰ ਸਾਨੂੰ ਲਾ ਦਿੰਦੀ ਹੈ। ਤੇ ਮਹਾਂਪੁਰਸ਼ ਆਖਣ ਲੱਗੇ, ਕਹਿੰਦੇ ਜੇਕਰ ਬੜਾ ਸਮਾਂ ਨਹੀਂ ਨਿਕਲਦਾ ਤੇ ਚਾਰ ਘੜੀਆਂ ਅੰਮ੍ਰਿਤ ਵੇਲੇ ਉੱਠ ਕੇ ਜੇਕਰ ਚਾਰ ਘੜੀਆਂ ਵੀ ਅਸੀਂ ਸਿਮਰਨ ਕਰ ਲਈਏ ਤੇ ਸਾਡੇ ਸਾਰੇ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਂਦੇ ਨੇ। ਚਾਰ ਘੜੀਆਂ, ਇੱਕ ਘੜੀ 24 ਮਿੰਟ ਦੀ ਹੁੰਦੀ ਹੈ, ਤੇ ਤਕਰੀਬਨ 4 ਘੜੀਆਂ 96 ਮਿੰਟ ਤੇ 1.5 ਘੰਟੇ ਤੋਂ ਥੋੜ੍ਹਾ ਸਮਾਂ ਉੱਪਰ ਬਣਦਾ ਹੈ। ਕਹਿੰਦੇ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਆਪਾਂ 1.5 ਘੰਟਾ ਸਿਮਰਨ ਕਰ ਲਈਏ, ਬਾਣੀ ਪੜ੍ਹ ਲਈਏ ਤੇ ਬਾਕੀ ਬਚਿਆ ਘੰਟਾ ਦਿਨ ਨੂੰ ਕਰ ਲਈਏ ਤੇ ਤਾਂ ਵੀ ਆਪਣੀ ਬੇੜੀ ਪਾਰ ਹੋ ਜਾਂਦੀ ਹੈ। ਕਿਨਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਣੀ ਨ ਆਵੇ। ਕਹਿੰਦੇ ਭਾਵੇਂ ਲੱਖਾਂ ਲੱਕੜਾਂ ਵੱਡੀਆਂ ਵੱਡੀਆਂ ਇਕੱਠੀਆਂ ਕਰ ਲਓ ਤੇ ਉਹਨਾਂ ਨੂੰ ਜਲਾਉਣ ਵਾਸਤੇ ਇੱਕ ਤੀਲੀ ਬੜੀ ਹੈ। ਇੱਕ ਤੀਲੀ ਉਹਨਾਂ ਲੱਖਾਂ ਲੱਕੜਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਤੇ ਜਿੰਨੇ ਦੁੱਖ ਜਿੰਨੇ ਮਰਜ਼ੀ ਹੋਣ, ਜੇਕਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰ ਲਈਏ, ਭਾਵੇਂ ਥੋੜ੍ਹਾ ਹੀ ਕਰ ਲਈਏ, ਤੇ ਉਹ ਥੋੜ੍ਹਾ ਸਾਡਾ ਕੀਤਾ ਹੋਇਆ ਸਿਮਰਨ ਸਾਡੇ ਸਾਰੇ ਦੁੱਖ ਕਲੇਸ਼ ਕੱਟ ਦਿੰਦੇ ਨੇ। ਕਈ ਵਾਰੀ ਸਾਡੇ ਮਨ ਦੇ ਵਿੱਚ ਬੜਾ ਆਉਂਦਾ ਹੈ ਕਿ gurbani ਪੜ੍ਹਦੇ ਹਾਂ ਤੇ ਸਾਨੂੰ gurbani ਦੀ ਸਮਝ ਨਹੀਂ ਆਉਂਦੀ, ਅਰਥਾਂ ਦਾ ਨਹੀਂ ਪਤਾ ਲੱਗਦਾ, ਤੇ ਕੀ ਸਾਡੇ ਉੱਪਰ gurbani ਅਸਰ ਕਰੇਗੀ? ਜੇਕਰ ਸਮਝ ਨਹੀਂ ਆਉਂਦੀ ਤੇ gurbani ਸਾਡੇ ਉੱਪਰ ਅਸਰ ਕਰੇਗੀ? ਹਾਂ, gurbani ਸਾਡੇ ਉੱਪਰ ਜ਼ਰੂਰ ਅਸਰ ਕਰੇਗੀ। ਸੋ ਮੈਂ ਥੋੜ੍ਹੀ ਜਿਹੀ ਬੇਨਤੀ ਕਰ ਜਾਵਾਂ ਕਿ ਜਿੰਨਾ ਕੁ ਚਿਰ ਆਪਾਂ ਕੀਰਤਨ ਦੇ ਨਾਲ ਜੁੜਨਾ ਹੈ, ਸੋ ਕਿਰਪਾ ਕਰਕੇ ਥੋੜ੍ਹਾ ਗੱਲਾਂ ਤੋਂ ਗੁਰੇਜ਼ ਕਰੀਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨਾ ਕੁ ਸਮਾਂ ਆਪਾਂ ਕੀਰਤਨ ਦੇ ਨਾਲ ਜੁੜਨਾ, ਓਨਾ ਚਿਰ ਚੁੱਪ ਦਾ ਦਾਨ ਜ਼ਰੂਰ ਬਖਸ਼ੋ। ਵੀ ਸਾਨੂੰ gurbani ਦਾ ਅਸਰ ਵੀ ਹੁੰਦਾ ਹੈ। ਹਾਂ, gurbani ਸਾਡੇ ਅਸਰ ਜ਼ਰੂਰ ਕਰਦੀ ਹੈ। ਆਪਾਂ ਦੇਖਦੇ ਹਾਂ ਨਾ, ਕਈ ਵਾਰੀ ਕਿਸਾਨ ਫਸਲ ਬੀਜਦਾ ਹੈ ਤੇ ਉਹ ਛਿੱਟਾ ਦੇ ਦਿੰਦਾ ਤੇ ਕੋਈ ਬੀਜ ਉਹਦੇ ਉੱਪਰ ਵਿੱਚੋਂ ਸਿੱਧਾ ਡਿੱਗਦਾ ਹੈ ਤੇ ਕੋਈ ਬੀਜ ਟੇਢਾ ਡਿੱਗਦਾ ਤੇ ਕੋਈ ਬੀਜ ਪੁੱਠਾ ਡਿੱਗਦਾ, ਤੇ ਉੱਗਦੇ ਸਾਰੇ ਨੇ ਤੇ ਸਾਰੇ ਸਿੱਧੇ ਉੱਗਦੇ ਨੇ, ਸਾਰੇ ਸਿੱਧੇ ਉੱਗਦੇ ਨੇ। ਤੇ ਕਈ ਵਾਰੀ ਆਪਾਂ ਸਿਹਤ ਢਿੱਲੀ ਹੋ ਜਾਂਦੀ ਹੈ ਤੇ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ ਦਵਾਈ ਲੈਣ ਵਾਸਤੇ। ਡਾਕਟਰ ਚੈੱਕ ਕਰਕੇ ਆਪਾਂ ਨੂੰ ਦਵਾਈ ਦੇ ਦਿੰਦਾ ਤੇ ਆਪਾਂ ਘਰ ਆ ਜਾਂਦੇ ਹਾਂ।
ਦਵਾਈ ਖਾਂਦੇ ਹਾਂ ਤੇ ਸਾਨੂੰ ਆਰਾਮ ਆ ਜਾਂਦਾ ਹੈ, ਪਰ ਸਾਨੂੰ ਇਹ ਤਾਂ ਨਹੀਂ ਪਰ ਦਵਾਈ ਵਿੱਚ ਕੀ ਪਾਇਆ, ਸਾਨੂੰ ਇਸ ਗੱਲ ਦਾ ਤਾਂ ਗਿਆਨ ਨਹੀਂ ਨਾ ਕਿ ਦਵਾਈ ਦੇ ਵਿੱਚ ਉਹਦੇ ਕੀ ਪਾਇਆ। ਦਵਾਈ ਖਾਂਦੇ ਹਾਂ ਤੇ ਆਰਾਮ ਆ ਜਾਂਦਾ ਹੈ, ਤਾਂ ਜੇਕਰ ਅਸੀਂ ਦਵਾਈ ਨੂੰ ਲਿਆ ਕੇ ਟੇਬਲ 'ਤੇ ਰੱਖ ਦਈਏ ਤੇ ਉਹਦੇ ਵੱਲ ਦੇਖੀ ਜਾਈਏ, ਆਰਾਮ ਤਾਂ ਨਹੀਂ ਆਏਗਾ। ਦਵਾਈ ਖਾਵਾਂਗੇ ਤੇ ਆਰਾਮ ਆਵੇਗਾ। ਗੁਰਬਾਣੀ ਸਾਡੇ 'ਤੇ ਜ਼ਰੂਰ ਅਸਰ ਕਰਦੀ ਹੈ, ਭਾਵੇਂ ਸਾਨੂੰ ਸਮਝ ਨਹੀਂ ਵੀ ਆਉਂਦੀ, ਪਰ ਫਿਰ ਵੀ ਗੁਰਬਾਣੀ ਸਾਡੇ 'ਤੇ ਅਸਰ ਜ਼ਰੂਰ ਕਰਦੀ ਹੈ। ਜਿੰਨੀ ਵੀ ਹੋ ਸਕੇ ਗੁਰਬਾਣੀ ਵੱਧ ਤੋਂ ਵੱਧ ਪੜ੍ਹੋ। ਤੇ ਇੱਕ ਸਾਡੇ ਮਨ ਦੇ ਵਿੱਚ ਬੜਾ ਭੁਲੇਖਾ ਹੈ ਕਿ ਅੰਮ੍ਰਿਤ ਵੇਲਾ ਕਿਹੜਾ ਹੈ, ਅੰਮ੍ਰਿਤ ਵੇਲਾ ਕਿਹੜਾ ਹੈ। ਕੋਈ ਕਹਿੰਦਾ ਕਿ ਅੰਮ੍ਰਿਤ ਵੇਲਾ 4 ਵਜੇ ਸ਼ੁਰੂ ਹੁੰਦਾ ਤੇ ਕੋਈ ਕਹਿੰਦਾ ਅੰਮ੍ਰਿਤ ਵੇਲਾ 3 ਵਜੇ ਸ਼ੁਰੂ ਹੁੰਦਾ। ਤਾਂ ਜਿਹੜੇ ਮੇਰੇ ਵਰਗੇ 6-7 ਵਜੇ ਉੱਠਦੇ ਆ, ਉਹ ਕਹਿੰਦੇ ਅੰਮ੍ਰਿਤ ਵੇਲਾ 6-7 ਵਜੇ ਸ਼ੁਰੂ ਹੁੰਦਾ। ਪਰ ਨਹੀਂ, ਅਸਲੀ ਅੰਮ੍ਰਿਤ ਵੇਲਾ ਜਦੋਂ 12 ਰਾਤ ਦੇ ਵੱਜ ਜਾਂਦੇ ਨੇ ਤੇ 12 ਵਜੇ ਤੋਂ 1 ਮਿੰਟ ਵੀ ਉੱਪਰ ਹੋ ਗਿਆ ਤੇ ਸਾਡਾ ਅੰਮ੍ਰਿਤ ਵੇਲਾ ਸ਼ੁਰੂ ਹੋ ਗਿਆ। 12 ਵਜੇ ਤੋਂ ਬਾਅਦ 'ਚ ਸਾਡਾ ਅੰਮ੍ਰਿਤ ਵੇਲਾ ਹੈ। ਜਿਨ੍ਹਾਂ ਗੁਰਮੁਖਾਂ ਨੇ ਕੁਛ ਨਾ ਕੁਛ ਖੱਟਣਾ ਹੁੰਦਾ, ਕੁਛ ਪ੍ਰਾਪਤ ਕਰਨਾ ਹੁੰਦਾ ਹੈ, ਸੋ 12 ਵਜੇ ਇਸ਼ਨਾਨ ਕਰਕੇ ਉਸ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਨੇ। 12 ਵਜੇ ਨਿਤਨੇਮ ਕਰਨ ਬੈਠ ਜਾਂਦੇ ਨੇ, ਉਹਨਾਂ ਦਾ ਉਹ ਅੰਮ੍ਰਿਤ ਵੇਲਾ ਹੈ। ਸੋ ਸਤਿਗੁਰੂ ਰਹਿਮਤਾਂ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ 'ਤੇ ਪ੍ਰਵਾਨ ਕਰਨ। ਸੋ ਆਓ ਪਾਵਨ ਸ਼ਬਦ ਦੇ ਨਾਲ ਜੁੜੀਏ। ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ
ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ,
ਨਾਮ ਮਿਲੈ
ਤਾਂ ਜੀਵਾਂ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਮੈਨੂੰ ਜੋਗ ਕੀ ਤੋਈ ਨਾਨਕ ਨਾਮ ਮਿਲੈ, ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ,
ਨਾਮ ਮਿਲੈ, ਨਾਮ ਮਿਲੈ
ਤਾਂ ਜੀਵਾ ਨਾਨਕ ਨਾਮ ਮਿਲੈ,
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ, ਨਾਮ ਮਿਲੈ,
ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ,
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ,
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ,
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪ ਤਰਸ ਪਇਓਈ ਨਾਨਕ ਨਾਮ ਮਿਲੈ, ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ,
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ, ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਤਰਸ ਪਿਆ ਮਹਿ ਰਾਮਤ ਹੋਈ, ਤਰਸ ਪਿਆ ਮਹਿ ਰਾਮਤ ਹੋਈ,
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ,
ਤਰਸ ਪਿਆ ਮਹਿ ਰਾਮਤ ਹੋਈ, ਤਰਸ ਪਿਆ ਮਹਿ ਰਾਮਤ ਹੋਈ,
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ, ਨਾਮ ਮਿਲੈ।
ਨਾ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ,
ਨਾਮ ਮਿਲੈ ਤਾਂ ਜੀਵਾ,
ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਜੀ ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
Waheguru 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 Waheguru.
Waheguru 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 Waheguru.
Waheguru ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਜੀ ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
Waheguru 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 Waheguru.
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 Waheguru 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 Waheguru.
Waheguru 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 Waheguru.
Waheguru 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 Waheguru.
Waheguru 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 Waheguru.
Waheguru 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 Waheguru.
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 ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੈ, ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ
ਨਾਨਕ ਨਾਮ ਮਿਲੈ। Waheguru.